ਸਾਧ ਸੰਗਤ ਜੀ, satguru jagjit singh ਸੱਚੇ ਪਾਤਸ਼ਾਹ ਦੇ ਸਾਜੇ ਨਿਵਾਜੇ ਇੱਕ ਬੜੇ ਪਿਆਰੇ ਸਿੱਖ ਦੀ ਯਾਦ ਵਿੱਚ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ। ਮੈਨੂੰ ਕਰਨਲ ਸਾਹਿਬ ਨੂੰ ਜਾਣਨ ਦਾ ਪਿਛਲੇ ਕੋਈ 15, 16, 17 ਸਾਲ ਤੋਂ ਮੌਕਾ ਮਿਲਿਆ, ਜਦੋਂ ਕਰਨਲ ਸਾਹਿਬ ਨੇ ਇਹ ਸੇਵਾ ਲਈ ਹੌਸਪੀਟਲ ਦੀ ਸਿਕਿਉਰਿਟੀ ਆਫੀਸਰ ਦੇ ਤੌਰ 'ਤੇ ਹੌਸਪੀਟਲ ਦੀ ਉਹਨਾਂ ਨੇ ਇਹ ਸੇਵਾ ਲਈ। ਜਿੰਨੀ ਵਾਰੀ ਵੀ ਉਹਨਾਂ ਨੂੰ ਮਿਲਿਆ, ਮੈਂ ਅਰਜ਼ ਕਰਾਂ ਕਿ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ, ਕਿਉਂਕਿ ਆਪਾਂ ਇਨਸਾਨ ਆ, ਆਪਣੀ ਉਹ ਅਵਸਥਾ ਨਹੀਂ ਕਿ ਜਿੱਥੇ ਸਾਨੂੰ ਸਾਰੇ ਹੀ ਚੰਗੇ ਲੱਗਦੇ ਨੇ, ਜਿੱਥੇ ਉਹ ਹੋ ਜਾਂਦਾ ਕਿ ਮੰਦਾ ਕਿਸ ਨੂੰ ਆਖੀਏ ਜਾਂ ਤੁਝ ਬਿਨ ਕੋਈ ਨਾਹੀ। ਸਾਨੂੰ ਉਹ ਇਨਸਾਨ ਮਿਲਦੇ ਨੇ ਜ਼ਿੰਦਗੀ ਵਿੱਚ ਕਈ, ਜਿਨ੍ਹਾਂ ਨੂੰ ਮਿਲਣ ਨੂੰ ਤੁਹਾਡਾ ਦਿਲ ਕਰਦਾ, ਜਿਨ੍ਹਾਂ ਨੂੰ ਮਿਲ ਕੇ ਤੁਹਾਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ। ਤੁਸੀਂ ਬੈਠ ਕੇ 10 ਮਿੰਟ ਤੁਹਾਡਾ ਜੀਅ ਕਰਦਾ ਕਿ ਮੈਂ ਇਹਨਾਂ ਨਾਲ ਸਤਸੰਗ ਕਰ ਲਵਾਂ, ਮੈਂ ਇਹਨਾਂ ਨਾਲ ਬੈਠ ਲਵਾਂ, ਮੇਰਾ ਮਨ ਚੰਗਾ ਬਣ ਜਾਏਗਾ। ਅਤੇ ਕਈ ਉਹੋ ਜਿਹੇ ਹੁੰਦੇ ਨੇ ਕਿ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਜੇ ਮੈਂ ਬਚ ਜਾਵਾਂ, ਨਾ ਮੈਂ ਮਿਲ ਸਕਾਂ, ਨਾ ਮੈਨੂੰ ਮਿਲਣਾ ਪਵੇ ਤਾਂ ਚੰਗੀ ਗੱਲ ਹੈ। ਕਰਨਲ ਸਾਹਿਬ ਉਹਨਾਂ ਸਰੀਰਾਂ ਵਿੱਚੋਂ ਸੀ ਜਿਨ੍ਹਾਂ ਨੂੰ ਮਿਲ ਕੇ ਮਨ ਨੂੰ ਖੁਸ਼ੀ ਹੁੰਦੀ ਸੀ। ਉਹ ਖੁਸ਼ੀ ਇਸ ਕਰਕੇ ਹੁੰਦੀ ਸੀ ਕਿ ਉਹਨਾਂ ਦੇ ਅੰਦਰ ਸਿੱਖੀ ਸੀ, ਉਹਨਾਂ ਦੇ ਅੰਦਰ ਇੱਕ ਇਨਸਾਨੀਅਤ ਸੀ। ਉਹ ਜਿਹੜੀ ਵੀ ਗੱਲ ਕਰਦੇ ਸੀ ਉਹ ਅੰਦਰੋਂ ਸੀ, ਉਹਨਾਂ ਦੇ ਕੋਲ ਕੋਈ ਬਨਾਵਟ ਹੈ ਹੀ ਨਹੀਂ ਸੀ। ਦੂਸਰਾ, ਜਿੰਨਾ ਮੈਂ ਉਹਨਾਂ ਨੂੰ ਜਾਣਿਆ, ਜਿਹੜਾ ਹੰਕਾਰ ਦਾ, ਹਉਮੈ ਦਾ ਕੰਡਾ ਉਹ ਉਹਨਾਂ ਦੇ ਅੰਦਰ ਨਹੀਂ ਸੀ। ਜਦੋਂ ਹਉਮੈ ਦਾ ਕੰਡਾ ਹੁੰਦਾ, ਉਹ ਆਪਾਂ ਕੋਲੋਂ ਦੀ ਲੰਘਦੇ ਵੀ ਹਾਂ ਅਤੇ ਉਹ ਚੁੱਭਦਾ, ਉਹ ਸਾਨੂੰ ਛਿੱਲਦਾ। ਕਿਸੇ ਦਾ ਹੰਕਾਰ, ਕਿਸੇ ਦੀ ਈਗੋ ਤੋਂ ਤੁਹਾਨੂੰ ਤੰਗ ਕਰਦੀ ਹੈ। ਕਰਨਲ ਸਾਹਿਬ ਨੂੰ ਜਿੰਨਾ ਮੈਂ ਮਿਲਿਆ, ਮੈਂ ਜਿੰਨਾ ਜਾਣਿਆ, ਹੌਸਪੀਟਲ 'ਚ ਰਹਿੰਦਿਆਂ ਹੋਇਆਂ ਵੀ, ਹੌਸਪੀਟਲ ਤੋਂ ਬਾਅਦ 'ਚ ਹੁੰਦਿਆਂ ਹੋਇਆਂ ਵੀ, ਸਤਿਗੁਰੂ ਸੱਚੇ ਪਾਤਸ਼ਾਹ satguru jagjit singh ਦੀ ਅਪਾਰ ਕਿਰਪਾ ਸੀ, ਉਹਨਾਂ ਨਿਉ ਕੇ ਮਿਲੇ ਨੇ। ਆਪ ਤੋਂ ਵੱਡੇ ਨੂੰ ਤਾਂ ਸਤਿਕਾਰ ਦੇਣਾ ਹੀ ਹੈ, ਆਪ ਤੋਂ ਛੋਟੇ ਨੂੰ ਵੀ ਸਤਿਕਾਰ ਦਿੱਤਾ ਹੈ। ਕਦੀ ਮੈਂ ਉਹਨਾਂ ਦੇ ਮੂੰਹੋਂ ਕਦੀ ਕਿਸੇ ਦੀ ਬੁਰਾਈ ਨਹੀਂ ਸੁਣੀ, ਕਦੀ ਕਿਸੇ ਨੂੰ ਮਾੜਾ ਬੋਲਦੇ ਹੋਏ ਨਹੀਂ ਸੁਣਿਆ। ਸੋ ਇਸ ਤਰ੍ਹਾਂ ਦੇ ਸਿੱਖ ਕੋਲ ਬਹਿ ਕੇ ਮਨ ਨੂੰ ਚੰਗਾ ਲੱਗਦਾ ਹੈ, ਇਸ ਤਰ੍ਹਾਂ ਦੇ ਸਿੱਖ ਕੋਲ ਬਹਿ ਕੇ ਸਾਧ ਸੰਗਤ ਵਿੱਚ ਚੰਗਾ ਲੱਗਦਾ ਹੈ। ਸੂਬਾ ਜੀ ਨੇ ਦੱਸਿਆ ਕਿੰਨੇ ਸੌਖੇ ਗਏ ਨੇ, ਉਹਨਾਂ ਨੂੰ ਲਿਖ ਕੇ ਦੇ ਕੇ ਗਏ ਨੇ ਕਿ ਤੁਹਾਡੀ ਆਹ ਜ਼ਿੰਮੇਵਾਰੀ ਹੈ, ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ। ਮੈਂ ਸਮਝਦਾ ਕਿ ਇਹ ਬੰਦਾ ਉਦੋਂ ਕਰਦਾ ਜਦੋਂ ਉਹਨੂੰ ਮੌਤ ਤੋਂ ਡਰ ਨਹੀਂ ਲੱਗਦਾ, ਜਦੋਂ ਇਹ ਅਵਸਥਾ ਹੋ ਜਾਂਦੀ ਹੈ ਕਿ ਇਹ ਮਰਨਾ, ਇਹ ਤਾਂ ਜਾਣਾ ਹੀ ਹੈ, ਪਰ ਮਰਨਾ ਕਿਹਨੇ ਹੈ?
ਇਹ ਸਰੀਰ ਹੀ ਜਾਣਾ ਨਾ, ਮੈਂ ਤੇ ਅਮਰ ਹਾਂ, ਮੇਰੀ ਆਤਮਾ ਨੇ ਤਾਂ ਨਹੀਂ ਮਰਨਾ ਨਾ, ਮਰਨਾ ਕਿਹਨੇ ਹੈ? ਸਰੀਰ ਨੇ ਮਰਨਾ। ਫਿਰ ਤੁਹਾਨੂੰ ਮਰਨ ਤੋਂ ਡਰ ਨਹੀਂ ਲੱਗਦਾ। ਜਿਸ ਤਰ੍ਹਾਂ ਉਹ ਕਹਿ ਕੇ ਗਏ ਨੇ, ਜਿਸ ਤਰ੍ਹਾਂ ਉਹ ਆਖ ਕੇ ਗਏ ਨੇ ਮੇਰਾ ਭੋਗ ਪਾਉਣਾ ਹੈ, ਤੁਸੀਂ ਸਾਰਾ ਕੁਝ ਕਰਨਾ ਹੈ, ਸੋ ਇਹ ਲੱਗਦਾ ਕਿ ਉਹਨਾਂ ਦੇ ਮਨ ਵਿੱਚ ਕੋਈ ਮੌਤ ਤੋਂ ਕੋਈ ਡਰ ਨਹੀਂ ਸੀ। ਇਹ ਤਾਂ ਇੱਕ ਅਸੂਲ ਬਣਿਆ ਹੈ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਬੜੀ ਛੋਟੀ ਜਿਹੀ ਗੱਲ ਹੈ, ਸਾਡੇ ਸਾਹਮਣੇ ਰੋਜ਼ ਮੌਤਾਂ ਹੁੰਦੀਆਂ ਨੇ, ਪਰ ਆਪਾਂ ਆਪਣੇ ਮਨ ਨੂੰ ਦੇਖੀਏ ਸਾਨੂੰ ਕਿੰਨਾ ਕੁ ਡਰ ਲੱਗਦਾ ਆਪਣੀ ਮੌਤ ਤੋਂ ਵੀ, ਆਪਣੇ ਨੇੜਿਆਂ ਦੀ ਮੌਤ ਤੋਂ ਵੀ ਕਿੰਨਾ ਕੁ ਡਰ ਲੱਗਦਾ। ਪਰ ਜਿਹੜੇ ਸਤਿਗੁਰੂ ਨੂੰ ਮਿਲ ਜਾਂਦੇ ਨੇ, ਜਿਹੜੇ ਗੁਰਬਾਣੀ ਨਾਲ ਜੁੜ ਜਾਂਦੇ ਨੇ, ਇਹ ਨਹੀਂ ਕਿ ਕੋਈ ਬਹੁਤ ਵੱਡੀ ਸੋਧ ਰੱਖ ਕੇ, ਬਹੁਤ ਨਾਮ ਸਿਮਰਨ ਕਰਕੇ, ਬਹੁਤ ਸੰਗਤ ਵਿੱਚ ਆ ਕੇ ਵੀ ਨਹੀਂ ਕਿਰਪਾ ਹੁੰਦੀ, ਤੇ ਕਿਸੇ ਦੇ ਘਰ ਵਿੱਚ ਬੈਠੇ ਹੀ ਕਿਰਪਾ ਹੋ ਜਾਂਦੀ ਹੈ। ਕਰਨਲ ਸਾਹਿਬ ਦਾ ਇਹ ਨਹੀਂ ਕਿ ਕੋਈ ਬਹੁਤ ਵੱਡੀ ਸੋਧ ਰੱਖਦੇ ਸੀ, ਬਹੁਤ ਬਾਣੇ ਵੀ, ਬਹੁਤ ਦਸਤਾਰ ਵੀ ਦੂਜੀ ਤਰ੍ਹਾਂ ਬੰਨ੍ਹ ਲੈਂਦੇ ਸੀ, ਪਰ ਉਹਨਾਂ ਦਾ ਮਨ ਇੰਨਾ ਚੰਗਾ ਸੀ ਕਿ ਉਹਨਾਂ ਨੂੰ ਇਸ ਚੀਜ਼ ਤੋਂ ਡਰ ਨਹੀਂ ਲੱਗਾ। ਉਹਨਾਂ ਦੇ ਮਨ, ਉਹਨਾਂ ਦੇ ਅੰਦਰ ਸਿੱਖੀ ਸੀ, ਜਿਹਨੂੰ ਮਿਲ ਕੇ ਸਦਾ ਚੰਗਾ ਹੁੰਦਾ ਸੀ। ਮੈਂ ਸ਼ਬਦ ਪੜ੍ਹਦੇ ਹੁੰਦੇ ਨੇ ਰਾਗੀ ਕਈ ਵਾਰੀ, ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ, ਆਵੈ ਨਾ ਜਾਵੈ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਮੈਂ ਇੱਕ ਪਾਰ ਬ੍ਰਹਮ ਸੰਗਾਰੀ, ਆਉਂਦਾ ਮਰਦਾ ਹਰ ਕੋਈ ਹੈ, ਹਰ ਸਰੀਰ ਮਰਦਾ, ਕਿਸ ਤਰ੍ਹਾਂ ਨਹੀਂ ਮਰਦੇ? ਉਹਨਾਂ ਨੂੰ ਵਿਸ਼ਵਾਸ ਹੋ ਜਾਂਦਾ ਕਿ ਮੇਰੀ ਆਤਮਾ ਅਮਰ ਹੈ, ਮੈਂ ਕਦੀ ਮਰਨ ਵਾਲਾ ਨਹੀਂ। ਜਿਹੜੇ ਸਤਿਗੁਰੂ ਨੂੰ ਮਿਲ ਜਾਂਦੇ ਨੇ, ਜਿਨ੍ਹਾਂ ਦੀ ਸਤਿਗੁਰੂ ਦੇ ਕਿਰਪਾ ਨਾਲ ਇਹ ਅਵਸਥਾ ਹੋ ਜਾਂਦੀ ਹੈ, ਉਹਨਾਂ ਨੂੰ ਇਹ ਹੋ ਜਾਂਦਾ ਕਿ ਮੈਂ ਕਿਤੇ ਜਾਣਾ ਨਹੀਂ, ਉਹਨਾਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ। ਸੋ ਇੱਕ ਬੜੇ ਪਿਆਰੇ ਸੱਜਣ, ਜਿਨ੍ਹਾਂ ਨੂੰ ਮਿਲ ਕੇ ਚੰਗਾ ਲੱਗਦਾ ਸੀ, ਜਿਨ੍ਹਾਂ ਦੇ ਕੋਲ ਬਹਿਣ ਨੂੰ ਚੰਗਾ ਲੱਗਦਾ ਸੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਿੱਖ, ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਇਕੱਠੇ ਹੋਏ ਹਾਂ। ਸੋ ਮੈਂ ਹਰ ਇੱਕ ਪਰਿਵਾਰ, ਹਰ ਇੱਕ ਕੋਈ ਮੰਗਦਾ ਹੈ ਕਿ ਮੇਰੇ ਘਰ ਵਿੱਚ ਬੜੀ ਦੌਲਤ ਹੋਵੇ, ਮੇਰਾ ਪਰਿਵਾਰ ਸੁਖੀ ਰਵੇ। ਮੈਂ ਇਹੋ ਹੀ ਅਰਜ਼ ਬੇਨਤੀ ਕਰਾਂਗਾ, ਉਹਨਾਂ ਦੇ ਸਾਰੇ ਪਰਿਵਾਰ ਨੂੰ ਮੈਂ ਜਾਣਦਾ ਨਹੀਂ, ਪਰ ਮੈਂ ਇਹੋ ਹੀ ਅਰਜ਼ ਬੇਨਤੀ ਕਰਾਂਗਾ, ਇਹ ਮੰਗੋ ਕਿ ਸਾਨੂੰ ਵੀ ਕਰਨਲ ਸਾਹਿਬ ਵਰਗੀ ਸਿੱਖੀ ਮਿਲੇ, ਅਸੀਂ ਉਹਨਾਂ ਤੋਂ ਵੀ ਚੰਗੇ ਸਿੱਖ ਬਣ ਸਕੀਏ। ਸਾਡੇ ਮਨ ਵਿੱਚ ਵੀ ਇਸ ਤਰ੍ਹਾਂ ਦੀ ਸ਼ਾਂਤੀ ਹੋਵੇ ਕਿ ਅਸੀਂ ਕਿਸੇ ਦੇ ਕੋਲ ਬਹੀਏ ਤੇ ਸਾਨੂੰ ਉਹ ਕੋਲ ਬਿਠਾਉਣ ਨੂੰ ਦਿਲ ਕਰੇ। ਸੋ ਇਹ ਸਭ ਤੋਂ ਵੱਡੀ ਇਹੋ ਹੀ ਦੌਲਤ ਹੈ ਜੇ ਅਸੀਂ ਇਕੱਠੀ ਕਰ ਸਕੀਏ, ਜਿਹੜੀ ਸਿੱਖੀ ਦੀ ਹੈ, ਸਾਡਾ ਮਨ ਇੰਨਾ ਚੰਗਾ ਬਣੇ ਜਿਸ ਤਰ੍ਹਾਂ ਕਰਨਲ ਚੀਮਾ ਸਾਹਿਬ ਦਾ ਬਣਿਆ ਸੀ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਤੇ ਵੀ ਇਸ ਤਰ੍ਹਾਂ ਬਖਸ਼ਿਸ਼ ਕਰਨ, ਤੇ ਜਦੋਂ ਸਾਡਾ ਵੀ ਟਾਈਮ ਆਵੇ ਸਾਨੂੰ ਡਰ ਨਾ ਲੱਗੇ, ਸਾਨੂੰ ਇਹੀ ਲੱਗੇ ਕਿ ਸੱਚੇ ਪਾਤਸ਼ਾਹ ਅਸੀਂ ਤੇ ਤੇਰੇ ਕੋਲ ਹੀ ਆਉਣਾ, ਸਾਨੂੰ ਡਰ ਕਾਹਦਾ ਹੈ? ਮੌਤ ਤੋਂ ਉਹ ਡਰੇ ਜਿਹਨੇ ਕੋਈ ਮਾੜਾ ਕੀਤਾ ਹੋਵੇ, ਅਸੀਂ ਤਾਂ ਤੇਰੇ ਸਿੱਖ ਹਾਂ, ਤੇਰੇ ਕੋਲ ਹੀ ਆਉਣਾ, ਸਾਨੂੰ ਇਸ ਚੀਜ਼ ਦਾ ਡਰ ਨਹੀਂ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ ਸ੍ਰੀ ਅਕਾਲ।